ਭਾਰਤ ਨੂੰ ਲੋੜੀਂਦੇ 8 ਮੋਸਟ ਵਾਂਟਡ ਖਤਰਨਾਕ ਅਪਰਾਧੀ ਅਤੇ ਗੈਂਗਸਟਰ ਅਮਰੀਕਾ ਦੇ ਵਿੱਚ ਕਾਬੂ ਕੀਤੇ ਗਏ ਨੇ। ਤਾਂ ਅਮਰੀਕੀ ਏਜੰਸੀ FBI ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਮਰੀਕਾ ਦੇ ਵਿੱਚ ਲਗਾਤਾਰ ਗੈਰ ਕਾਨੂੰਨੀ ਅਪਰਾਧੀਆਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇੱਕ ਪਾਸੇ ਉਹ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਜਿਹੜੇ ਗਲਤ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਏ ਸੀ, ਦੂਜੇ ਪਾਸੇ ਦੂਜੇ ਦੇਸ਼ਾਂ ਵਿੱਚੋਂ ਫਰਾਰ ਹੋ ਕੇ ਆਏ ਖਤਰਨਾਕ ਅਪਰਾਧੀ ਨੇ ਜਿਹੜੇ ਉਹ ਵੀ ਅਮਰੀਕਾ ਦੇ ਵਿੱਚ ਸ਼ਿਕੰਜੇ ਉੱਤੇ ਕੱਸੇ ਜਾ ਰਹੇ ਨੇ। ਤਾਂ ਅਮਰੀਕਾ ਦੇ ਵਿੱਚ ਹਾਲ ਹੀ ਦੇ ਵਿੱਚ ਕਈ ਭਾਰਤ ਨੂੰ ਲੋੜੀਂਦੇ ਖਤਰਨਾਕ ਅਪਰਾਧੀ ਨੇ ਜਿਹੜੇ ਉਹ ਫੜੇ ਗਏ ਸੀ, ਜਿਨ੍ਹਾਂ ਦੇ ਵਿੱਚ ਹੈਪੀ ਪਾਸੀਆ ਦਾ ਨਾਮ ਵੀ ਸ਼ਾਮਿਲ ਸੀ। ਤਾਂ ਹੁਣ 8 ਹੋਰ ਖਤਰਨਾਕ ਕ੍ਰਿਮੀਨਲ ਨੇ ਜਿਹੜੇ ਉਹ FBI ਦੇ ਵੱਲੋਂ ਫੜ ਲਏ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਮਰੀਕਾ ਦੇ ਵਿੱਚ ਭਾਰਤ ਦੇ 8 ਮੋਸਟ ਵਾਂਟਡ ਖਤਰਨਾਕ ਅਪਰਾਧੀ ਅਤੇ ਗੈਂਗਸਟਰ ਕਾਬੂ ਕੀਤੇ ਗਏ ਨੇ। ਵੱਖ-ਵੱਖ ਹਿੱਸਿਆਂ ਵਿੱਚੋਂ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਇਹ ਗੈਂਗਸਟਰ ਅਤੇ ਅਪਰਾਧੀ ਨੇ ਜਿਹੜੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਏ ਸੀ। ਤਾਂ ਹੁਣ ਇਹਨਾਂ ਦੇ ਉੱਤੇ ਵੱਡਾ ਐਕਸ਼ਨ ਹੋਇਆ ਹੈ। ਖਤਰਨਾਕ ਹਥਿਆਰ ਨੇ ਜਿਹੜੇ ਉਹ ਵੀ ਇਹਨਾਂ ਕੋਲੋਂ ਬਰਾਮਦ ਹੋਏ ਨੇ ਅਤੇ ਅਪਰਾਧ ਦੇ ਮਾਮਲੇ ਅਮਰੀਕਾ ਵਿੱਚ ਵੀ ਇਹਨਾਂ ਦੇ ਉੱਤੇ ਦਰਜ ਨੇ। ਤਾਂ ਭਾਰਤ ਵਿੱਚ ਤਾਂ ਇਹਨਾਂ ਨੇ ਕ੍ਰਾਈਮ ਫੈਲਾਇਆ ਹੀ ਆ, ਤਾਂ ਅਮਰੀਕਾ ਦੇ ਵਿੱਚ ਵੀ ਇਹ ਲੋਕ ਬਾਜ਼ ਨਹੀਂ ਆਏ। ਉੱਥੇ ਵੀ ਇਹਨਾਂ ਵੱਲੋਂ ਅਪਰਾਧਿਕ ਗੈਂਗ ਚਲਾਏ ਜਾ ਰਹੇ ਸੀ, ਟੈਰਰ ਗੈਂਗ ਨੇ ਜਿਹੜੇ ਉਹ ਚਲਾਏ ਜਾ ਰਹੇ ਸੀ। ਤਾਂ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਵਿੱਚ ਪਵਿੱਤਰ ਸਿੰਘ, ਦਿਲਪ੍ਰੀਤ ਸਿੰਘ, ਅਰਸ਼ਦੀਪ ਸਿੰਘ, ਅੰਮ੍ਰਿਤਪਾਲ ਸਿੰਘ, ਵਿਸ਼ਾਲ, ਗੁਰਤਾਜ ਸਿੰਘ, ਮਨਪ੍ਰੀਤ ਰੰਧਾਵਾ ਅਤੇ ਸਰਬਜੀਤ ਸਿੰਘ ਦੇ ਨਾਮ ਸ਼ਾਮਿਲ ਨੇ। ਤਾਂ ਇਹ ਉੱਥੇ ਰਹਿ ਕੇ ਹੀ ਭਾਰਤ ਅਤੇ ਪੰਜਾਬ ਦੇ ਵਿੱਚ ਵਾਰਦਾਤਾਂ ਕਰਵਾ ਰਹੇ ਸੀ। ਤਾਂ ਅਮਰੀਕਾ ਦੇ ਵਿੱਚ ਕਿਡਨੈਪਿੰਗ, ਹਮਲਾ, ਨਜਾਇਜ਼ ਹਥਿਆਰ ਤੇ ਮਸ਼ੀਨ ਗਨ ਰੱਖਣ ਅਤੇ ਹੋਰ ਗੰਭੀਰ ਦੋਸ਼ ਨੇ ਜਿਹੜੇ ਇਹਨਾਂ ਦੇ ਉੱਤੇ ਲੱਗੇ ਨੇ। ਤਾਂ ਵੱਡੀ ਕਾਰਵਾਈ FBI ਦੇ ਵੱਲੋਂ ਕੀਤੀ ਗਈ ਹੈ। ਇਹਨਾਂ ਦੇ ਕੋਲੋਂ 5 ਹੈਂਡਗਨ, ਇੱਕ ਰਾਈਫਲ ਅਤੇ $15,000 ਦੀ ਨਕਦੀ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ, ਯਾਨੀ ਕਿ ਭਾਰਤ ਦੇ ਤਕਰੀਬਨ 12 ਲੱਖ ਰੁਪਏ ਬਣਦੇ ਨੇ ਤਾਂ $15,000 ਦੇ। ਤਾਂ ਵੱਡੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਸੈਨ ਜੋਆਕੁਇਨ ਕਾਉਂਟੀ ਸ਼ੈਰਿਫ ਦੇ ਦਫ਼ਤਰ ਏਜੰਟ ਅਤੇ ਸਕਾਟਨ ਪੁਲਿਸ ਵਿਭਾਗ, ਮਕੇਟਾ ਪੁਲਿਸ ਵਿਭਾਗ, ਸਟੈਨਿਕਸਾਨ ਕਾਉਂਟੀ ਸ਼ੈਰਿਫ ਅਤੇ ਹੋਰ ਇਦਾਂ ਦੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਵੱਲੋਂ ਮਿਲ ਕੇ ਇਹ ਕਾਰਵਾਈ ਕੀਤੀ ਗਈ ਹੈ। FBI ਸਵਾਟ ਟੀਮ ਦੇ ਨਾਲ ਮਿਲ ਕੇ ਇਹਨਾਂ ਗ੍ਰਿਫਤਾਰੀਆਂ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ 8 ਵਿਅਕਤੀ ਕਾਬੂ ਕੀਤੇ ਗਏ ਨੇ ਜਿਹੜੇ ਕਿ ਗੈਂਗਸਟਰ ਅਤੇ ਅੱਤਵਾਦੀ ਨੇ। ਤਾਂ ਇਹਨਾਂ ਦੇ ਉੱਤੇ ਗੰਭੀਰ ਮਾਮਲੇ ਵੀ ਉੱਥੇ ਦਰਜ ਨੇ ਜਿਹੜੇ ਉਹ ਕੀਤੇ ਗਏ ਨੇ। ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ ਅਤੇ ਹੁਣ ਅਗਲੇਰੀ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇਹਨਾਂ ਨੂੰ ਵਾਪਸ ਭਾਰਤ ਲਿਆਉਣ ਵਾਸਤੇ ਵੀ ਭਾਰਤ ਸਰਕਾਰ ਦੇ ਵੱਲੋਂ ਹਵਾਲਗੀ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾਵੇਗੀ। ਤਾਂ ਵੱਡੀ ਪਹਿਲ ਕਦਮੀ ਅਮਰੀਕਾ ਦੇ ਵਿੱਚ ਕੀਤੀ ਗਈ ਹੈ ਅਤੇ ਅਪਰਾਧੀਆਂ ਦੇ ਉੱਤੇ ਵੱਡਾ ਐਕਸ਼ਨ ਅਮਰੀਕਾ ਨੇ ਕੀਤਾ ਹੈ। FBI ਵੱਡੇ ਸਖਤ ਰੌ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਹਾਲ ਹੀ ਦੇ ਵਿੱਚ ਭਾਰਤ ਨੂੰ ਲੋੜੀਂਦੇ ਕਈ ਹੋਰ ਖਤਰਨਾਕ ਅਪਰਾਧੀ ਨੇ ਜਿਹੜੇ ਉਹ ਵੀ ਅਮਰੀਕਾ ਦੇ ਵੱਲੋਂ ਕਾਬੂ ਕੀਤੇ ਗਏ ਸੀ।